ਜੀ ਸਰ।
ਅਜੇ ਅਸੀਂ ਹੋਰ ਬੂਟੇ ਬਹੁਤ ਲਾਣੇ ਨੇਗੇ, ਬਹੁਤ ਲਾਣੇ ਨੇ।
ਜੀ ਸਰ।
ਜਦੋਂ ਤੱਕ ਬਰਸਾਤਾਂ ਦਾ ਸੀਜ਼ਨ ਹੈਗਾ, ਅਸੀਂ ਪੂਰੇ ਬੂਟੇ ਲਾਵਾਂਗੇ, ਹੈ ਨਾ ਜੀ।
ਹਾਂਜੀ।
ਬਾਕੀ ਤਾਂ ਸਾਡੇ ਸ਼ਰਮਾ ਸਾਹਿਬ ਨੇ ਸਾਰਾ ਕੁਝ ਦੱਸਤਾ, ਜੋ ਵੀ ਸਾਡੀ ਸੰਸਥਾ ਚਲਾ ਰਹੀ ਹੈ ਸੋਸ਼ਲ ਵਰਕ, ਹੈ ਨਾ ਜੀ।
ਹਾਂਜੀ। ਹਾਂਜੀ।
ਤੇ ਮੈਂ ਤਾਂ ਸਿਰਫ ਦਰਖਤਾਂ ਬਾਰੇ ਹੀ ਕਹੂੰਗਾ। ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਇਹ ਜਿਹੜੇ ਦਰਖਤ ਨੇ ਸਾਡੇ ਨਾਲ ਸਾਡੇ ਜਨਮ ਤੋਂ ਲੈ ਕੇ ਸਾਡੀ ਮੌਤ ਤੱਕ ਜੁੜੇ ਹੋਏ ਨੇਗੇ ਇਹ।
ਹੂੰ।
ਜਿਵੇਂ ਹੁਣ ਨੈਚੁਰਲ ਕਲੈਮਟੀ ਹੋਈ ਵੀ ਹੈ, ਸੱਤ ਕੁ ਅੱਠ ਜ਼ਿਲ੍ਹਿਆਂ 'ਚ ਪਾਣੀ ਆਇਆ ਹੋਇਆ। ਜੇ ਇਹੀ ਪੌਦੇ ਪਿੰਡਾਂ ਦੇ ਵਿੱਚ ਆਲੇ ਦੁਆਲੇ ਲਾਏ ਵੇ ਹੁੰਦੇ ਔਰ ਘਰਾਂ ਦੇ ਆਲੇ ਦੁਆਲੇ ਲਾਏ ਹੁੰਦੇ, ਮੇਰਾ ਖਿਆਲ ਹੈ ਵੀ ਇੰਨਾ ਨੁਕਸਾਨ ਘਰਾਂ ਦਾ ਨਹੀਂ ਸੀ ਹੋਣਾ, ਹੈ ਨਾ ਜੀ, ਜਿਹੜਾ ਹੁਣ ਨੁਕਸਾਨ ਹੋ ਰਿਹਾ। ਔਰ ਇਹ ਆਕਸੀਜਨ ਪ੍ਰਦਾਨ ਕਰਦੇ ਨੇ ਸਾਨੂੰ, ਸਵੱਛ ਵਾਤਾਵਰਨ ਪ੍ਰਦਾਨ ਕਰਦੇ ਨੇਗੇ। ਔਰ ਜਿਹੜਾ ਮੈਂ ਬਚਪਨ ਦੀ ਗੱਲ ਕਰਦਾ ਵੀ ਪੈਦਾ ਹੋਣ ਦੇ ਸਾਰ ਸਾਡੇ ਨਿੰਮ ਦੇ ਪੱਤੇ ਲਾਏ ਜਾਂਦੇ ਨੇ, ਦਰਵਾਜ਼ੇ ਦੇ ਅੱਗੇ ਟੰਗੇ ਜਾਂਦੇ ਨੇਗੇ ਵੀ ਕੋਈ ਭੂਤ ਕੋਈ ਓਪਰੀ ਅਸਰ ਨਾ ਆ ਕੇ ਵੜ ਜੇ, ਹੈ ਨਾ ਜੀ। ਫਿਰ ਅਸੀਂ ਹਵਨ ਕਰਾਉਂਦੇ ਹਾਂ, ਪੰਡਤ ਜੀ ਕਹਿੰਦੇ ਨੇ ਅੰਬ ਦੀ ਲੱਕੜ ਲੈ ਕੇ ਆਓ, ਹੈ ਨਾ, ਹਵਨ ਹੁੰਦਾ।
ਅੰਬ ਦੀ ਲੱਕੜੀ।
ਉਸ ਤੋਂ ਬਾਅਦ ਸਰ ਅਸੀਂ ਜਵਾਨ ਹੋ ਜਾਂਦੇ ਹਾਂ, ਖੇਡਦੇ ਹਾਂ ਦਰਖਤਾਂ ਦੇ ਨਾਲ, ਦਰਖਤਾਂ ਦੇ ਥੱਲੇ, ਦਰਖਤਾਂ ਦੇ ਉੱਤੇ ਚੜ੍ਹਦੇ ਹਾਂ, ਹੈ ਨਾ ਜੀ। ਔਰ ਜਦੋਂ ਧੁੱਪ ਪੈਂਦੀ ਹੈ ਫਿਰ ਅਸੀਂ ਦਰਖਤ ਦੇ ਥੱਲੇ ਖੜ੍ਹ ਜਾਂਦੇ ਹਾਂ, ਪੂਰੀ ਗਰਮੀ ਹੋ ਰਹੀ ਹੁੰਦੀ ਹੈ, ਇਹ ਇਹਦੀ ਸ਼ਰਨ 'ਚ ਜਦੋਂ ਇਹ ਚਲੇ ਜਾਈਏ ਕਿਸੇ ਨੂੰ ਕੋਈ ਗਰਮੀ ਨਹੀਂ ਲੱਗਣ ਦਿੰਦੇ, ਆਪ ਸਾਰਾ ਦਿਨ ਇਹ ਸੜੀ ਜਾਂਦੇ ਨੇ ਧੁੱਪ 'ਚ ਅਤੇ ਕਿੰਨਾ ਫਾਇਦਾ ਕਰ ਰਹੇ ਨੇ ਸਾਨੂੰ। ਉਸ ਤੋਂ ਬਾਅਦ ਅਸੀਂ ਫਿਰ ਜਵਾਨ ਹੋ ਜਾਂਦੇ ਹਾਂ, ਸਾਡੇ ਵਾਸਤੇ ਘਰ ਦੇ ਜਿਹੜੇ ਨੇ ਘਰ ਬਣਾ ਕੇ ਦਿੰਦੇ ਨੇ, ਫਿਰ ਇਹਦੀ ਲੱਕੜ ਕੰਮ ਆਉਂਦੀ ਹੈ, ਕਿਤੇ ਦਰਵਾਜ਼ੇ ਖਿੜਕੀਆਂ ਲੱਗਦੀਆਂ ਨੇ ਅਤੇ ਉਹ ਵੀ ਮਤਲਬ ਇਹ ਸਾਨੂੰ ਪ੍ਰਦਾ ਪ੍ਰਦਾਨ ਕਰਦੇ ਨੇਗੇ। ਅਤੇ ਫਿਰ ਇਹ ਐਂਡ ਦੇ ਵਿੱਚ ਲਾ ਲਓ, ਹੁਣ ਤੁਹਾਨੂੰ ਐਂਡ 'ਚ ਦੱਸ ਦਿੰਦਾ ਵੀ ਅਸੀਂ ਜਦੋਂ ਸਵਰਗਵਾਸ ਹੁੰਦੇ ਹਾਂ ਫਿਰ ਇਹ ਲੱਕੜ ਸਾਡੀ ਸ਼ਮਸ਼ਾਨ ਘਾਟ ਪਹੁੰਚ ਜਾਂਦੀ ਹੈ, ਉੱਥੇ ਫਿਰ ਸਾਡੀ ਮਿੱਟੀ ਨੂੰ ਇਹ ਆਪਣੇ ਵਿੱਚ ਸਮਾ ਲੈਂਦੀ ਹੈ। ਸੋ ਮੇਰਾ ਕਹਿਣ ਦਾ ਭਾਵ ਇਹੀ ਹੈ ਵੀ ਇਹਦੇ ਨਾਲ ਜੁੜੋ ਤੁਸੀਂ, ਸਾਡੀ ਸੰਸਥਾ ਨਾਲ ਤਿਲ ਫੁੱਲ ਰਲਾਓ, ਇਹਦੇ 'ਚ ਤੁਹਾਡਾ ਪੈਸਾ ਕੋਈ ਜ਼ਾਇਆ ਨਹੀਂ ਜਾਏਗਾ। ਤੁਸੀਂ ਚੈੱਕ ਕਰ ਸਕਦੇ ਹੋ, ਇਹ ਸਾਰਾ ਕੁਝ ਟੀ ਵੀ ਦੇ ਉੱਤੇ ਵੀ ਦਿਖਾਇਆ ਜਾਂਦਾ ਔਰ ਮੋਬਾਈਲਾਂ ਦੇ ਵਿੱਚ ਵੀ ਪਾਇਆ ਜਾਂਦਾ ਹੈਗਾ।